ਅੱਜ ਨਾ ਆਪਾਂ ਪੰਜਾਬ 'ਚ ਸੁਣਦੇ ਹਾਂ, ਕੋਈ ਕਹਿੰਦਾ ਮੈਂ ਕਨੇਡਾ ਜਾਣਾ, ਕੋਈ ਕਹਿੰਦਾ ਅਮਰੀਕਾ ਜਾਣਾ, ਕੋਈ ਕਹਿੰਦਾ ਮੈਂ ਹੋਰ ਦੇਸ਼ ਜਾਣਾ, ਹਨਾ। ਪਰ ਅੱਜ ਇਹੋ ਜਿਹਾ ਬਾਈ ਮਿਲਾਉਣਾ ਤੁਹਾਨੂੰ, ਕਨੇਡਾ 'ਚ ਰਹਿ ਕੇ ਉਹ ਬਾਈ ਨੇ ਕਹਿੰਦਾ ਮੈਂ ਪੰਜਾਬ ਜਾਣਾ, ਪੰਜਾਬ ਜਾਣਾ। 14 ਸਾਲਾਂ ਬਾਅਦ ਬਾਈ ਇੱਥੇ ਪੰਜਾਬ ਆ ਗਿਆ, ਇੱਥੇ ਖੇਤੀ ਕਰ ਰਿਹਾ, 2 ਸਾਲ ਹੋ ਗਿਆ ਆਏ ਨੂੰ। ਬਾਈ ਨਾਲ ਮਿਲਾਉਣੇ ਆ, ਕਰਨ ਔਲਖ ਬਾਈ ਦਾ ਨਾਮ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ, ਤੁਸੀਂ ਦੱਸੋ ਬਾਈ?
ਮੈਂ ਜਿਵੇਂ ਗੱਲ ਕੀਤੀ ਸੀ ਬਾਈ ਵੀ ਕਨੇਡਾ ਕਨੇਡਾ ਹੋਈ ਪਈ ਆ, ਉਹ ਮਤਲਬ ਬਾਈ ਬੱਬੂ ਮਾਨ ਨੇ ਵੀ ਗਾਣਾ ਗਾਇਆ ਸੀ, ਕਹਿੰਦਾ ਕਨੇਡਾ ਕਨੇਡਾ ਜਾਣਾ, ਅਮਰੀਕਾ ਅਮਰੀਕਾ ਜਾਣਾ, ਤੁਸੀਂ ਪੰਜਾਬ ਪੰਜਾਬ ਕਰ ਲਈ, ਕੀ ਗੱਲ ਹੋ ਗਈ ਇਹੋ ਜਿਹੀ?
ਹਾਂਜੀ ਜੀ। ਸਹੀ। ਨਹੀਂ, ਅਸਲ ਤਾਂ ਸਭ ਤੋਂ ਵੱਡੀ ਚੀਜ਼ ਇਹ ਹੈ ਨਾ ਬਾਈ, ਜਦੋਂ ਆਪਾਂ ਆਪਦੇ ਪਰਿਵਾਰ ਬਾਰੇ ਸੋਚਦੇ ਹਾਂ, ਆਉਣ ਵਾਲੀਆਂ ਪੀੜ੍ਹੀਆਂ ਬਾਰੇ ਸੋਚਦੇ ਹਾਂ, ਫਿਰ ਆਪਾਂ ਉਸ ਥਾਂ 'ਤੇ ਨਹੀਂ ਰਹਿ ਸਕਦੇ।
ਹੂੰ। ਜੀ। ਠੀਕ ਹੈ ਬਾਈ।
14 ਸਾਲ ਮੈਂ ਉੱਥੇ ਲਾਏ, ਸਾਰੀ ਫੈਮਿਲੀ ਉੱਥੇ ਸੀ, ਪਰ ਜਦੋਂ ਮੈਂ ਆਪਦੇ ਬੱਚਿਆਂ ਦਾ ਸਪੈਸ਼ਲੀ ਫਿਊਚਰ ਸੋਚਿਆ, ਉਦੋਂ ਮੈਨੂੰ ਇਹ ਡਿਸੀਜਨ ਲੈਣਾ ਪਿਆ ਕਿ ਮੇਰੇ ਵਾਸਤੇ, ਮੇਰੇ ਪਰਿਵਾਰ ਵਾਸਤੇ ਪੰਜਾਬ ਹੀ ਠੀਕ ਹੈ।
ਜੀ। ਹੂੰ। ਹੂੰ।
ਠੀਕ ਹੈ, ਰਹਿ ਲਿਆ, ਕਮਾ ਵੀ ਲਿਆ, ਸਾਰਾ ਕੁਛ ਕਰ ਲਿਆ, ਪਰ ਐਟ the and ਜਿਵੇਂ ਕਹਿੰਦੇ ਜੜ੍ਹਾਂ ਨੂੰ ਮੁੜਨਾ ਵੀ ਜ਼ਰੂਰੀ ਹੈ। ਜੇ ਆਪਾਂ ਜੜ੍ਹਾਂ ਨੂੰ ਨਾ ਮੁੜਾਂਗੇ ਤਾਂ ਫਿਰ ਮੁੜੂਗਾ ਕੌਣ?
ਹੂੰ। ਗੱਲ ਇਹ ਵੀ ਸਹੀ ਹੈ ਨਾ।
ਨਾਲੇ ਬੱਚੇ ਉੱਥੇ ਰਹਿਣਗੇ, ਉੱਥੇ ਵੱਡੇ ਹੋਣਗੇ, ਉੱਥੋਂ ਦੇ ਸੰਸਕਾਰ ਸਿੱਖਣਗੇ।
ਹੂੰ। ਜੀ।
ਇੱਥੇ ਰਹਿਣਗੇ, ਆਪਣੇ ਭੈਣ ਭਰਾ, ਮਾਸੀ, ਚਾਚੇ, ਤਾਏ, ਰਿਸ਼ਤੇ ਸਾਰੇ ਪਤਾ ਲੱਗਦੇ ਆ।
ਹੂੰ।
ਨਾਲੇ ਆਪਦੇ ਪਿੰਡ, ਆਪਦੇ ਘਰ, ਉਹਨਾਂ ਜੜ੍ਹਾਂ ਨਾਲ, ਉਹਨਾਂ ਚੀਜ਼ਾਂ ਨਾਲ ਜੁੜਨਗੇ ਜਿਨ੍ਹਾਂ ਨਾਲ ਮੈਂ ਜੁੜਿਆ ਜਾਂ ਮੇਰੇ ਪਿਓ ਦਾਦੇ ਜੁੜੇ ਰਹੇ।
ਠੀਕ ਹੈ। ਅੱਛਾ, ਇੱਕ ਆਪਾਂ ਕਹਿੰਦੇ ਹੁੰਦੇ ਖੇਤੀ ਬਈ ਹਨਾ, ਬਾਹਰ ਵਾਲੇ ਤਾਂ ਬੰਦਾ ਆਪਾਂ ਕਹਿੰਦੇ ਨੇ ਖੇਤੀ ਨਹੀਂ ਕਰ ਸਕਦਾ, ਬਾਹਰ ਤਾਂ ਰਹਿ ਕੇ ਥੋੜ੍ਹਾ ਜਿਹਾ ਉੱਧਰਲਾ ਮਾਹੌਲ 'ਚ ਢਲ ਜਾਂਦਾ ਗਾ।
ਹਾਂਜੀ। ਸਹੀ ਹੈ। ਸਹੀ ਹੈ।
ਤੁਸੀਂ ਤਾਂ ਨਾਲ ਖੇਤੀ ਵੀ ਕਰ ਰਹੇ ਹੋ, ਟਰੈਕਟਰ ਵੀ ਆਪਦਾ ਇੱਕ ਜੱਦੀ ਲੈ ਕੇ ਆਂਦਾ ਸੀਗਾ, ਪਿੱਛੇ ਮੈਂ ਵੀਡੀਓ ਦੇਖੀ ਹੈ ਬਾਈ ਹਨਾ, 911 ਤੁਸੀਂ ਤਿਆਰ ਵੀ ਕਰਵਾਇਆ, ਤੇ ਉਹ ਫਿਰ ਖੇਤੀਬਾੜੀ ਦਾ ਕਿੱਤਾ ਫਿਰ ਨਾਲ ਅਪਣਾਇਆ ਫਿਰ ਇੱਥੇ ਆ ਕੇ?
ਹਾਂਜੀ। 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 ਅਸਲ ਕੀ ਹੈ ਨਾ ਬਾਈ, ਜਦੋਂ ਉੱਥੇ ਰਹਿੰਦੇ ਸੀ, ਉੱਥੋਂ ਕਿਸੇ ਉੱਥੇ ਰਹਿ ਕੇ ਕਿਸੇ ਵਾਸਤੇ ਕੰਮ ਕਰਦੇ ਸੀ, ਹੈ ਨਾ, ਕਿਸੇ ਵਾਸਤੇ ਜੋਬ ਕਰਦੇ ਸੀ, ਕਿਸੇ ਦੀ ਕੰਪਨੀ ਨੂੰ ਆਪਾਂ ਵੱਡਾ ਕਰਦੇ ਸੀ।
ਹੂੰ।
ਇੱਥੇ ਤਾਂ ਹੁਣ ਇਹ ਉਹਦੇ ਆਖਣ ਨੂੰ ਆਪਦੇ ਖੇਤ 'ਚ ਜਾਂ ਆਪਦੇ ਘਰ 'ਚ ਕੰਮ ਕਰਨ ਦੀ ਆਪਾਂ ਨੂੰ ਕਾਹਦੀ ਸ਼ਰਮ?
ਹੂੰ।
ਨਾਲੇ ਖੇਤੀ ਤਾਂ ਆਪਣੇ ਦਾਦੇ ਪੜਦਾਦੇ ਆਪਣੀਆਂ ਪੁਸ਼ਤਾਂ ਕਰਦੀਆਂ ਆਈਆਂ, ਹੈ ਨਾ।
ਹੂੰ।
ਠੀਕ ਹੈ, ਮੈਂ ਉਹਦੇ ਆਖਣ ਵਾਂਗੂ ਹਜੇ ਮੇਰਾ ਦੂਜਾ ਸਾਲ ਹੈ, ਮੈਂ ਸਿੱਖ ਰਿਹਾ, ਨਾਲ ਨਾਲ ਕਰ ਵੀ ਰਿਹਾ।
ਹੂੰ। ਜੀ। ਜੀ।
ਪਰ ਇਹ ਹੈ ਵੀ ਇਸ ਖੇਤੀ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ, ਸਗੋਂ ਸਭ ਤੋਂ ਜਿਵੇਂ ਕਹਿੰਦੇ ਹੁੰਦੇ ਆ ਖੂਨ ਪਸੀਨੇ ਦੀ ਕਮਾਈ ਹੈ ਜਿਹੜੀ ਅੱਜ ਦੇ ਟਾਈਮ ਪੰਜਾਬ 'ਚ ਆਪਣੇ ਜ਼ਿਮੀਂਦਾਰ ਲਾਣੇ ਜੋ ਖੇਤੀ ਹੈ ਸਭ ਤੋਂ ਵੱਡੀ ਵਿਰਾਸਤੀ ਚੀਜ਼ ਹੈ ਨਾ, ਸਭ ਤੋਂ ਵੱਡੀ ਚੀਜ਼ ਹੈ।
ਹੂੰ। ਆਪਣਾ ਵਿਰਾਸਤੀ ਵਿਰਾਸਤੀ। ਹੂੰ, ਬਿਲਕੁਲ। ਅੱਛਾ, ਜਿਵੇਂ ਤੁਸੀਂ ਵਾਪਸ ਆਏ ਸੀ ਨਾ ਬਾਈ, ਵੀਡੀਓ ਵੀ ਕਾਫੀ ਆਈਆਂ ਨਾ ਸੋਸ਼ਲ ਮੀਡੀਆ, ਭਰਾਵਾਂ ਨੇ ਵੀਡੀਓ ਵੀ ਵਧੀਆ ਕੀਤੀਆਂ, ਉਸ ਚੀਜ਼ ਨੂੰ ਲੈ ਕੇ ਮਤਲਬ ਕਿਵੇਂ ਲੱਗਿਆ ਤੁਹਾਨੂੰ, ਜਿਹੜੇ ਬਾਹਰ ਬੈਠੇ ਆ ਭਰਾ ਕਿਵੇਂ ਆਉਣਾ ਚਾਹੁੰਦੇ ਆ, ਜਾਂ ਮਤਲਬ ਤੁਸੀਂ ਸਟੈਪ ਚੱਕਿਆ ਵੀ ਹੋਰ ਵੀ ਲੱਗਦਾ ਵੀ ਇਹ ਗੱਲ ਹੁੰਦੀ ਹੈ ਤੁਹਾਡੇ ਨਾਲ ਸ਼ੇਅਰ?
ਹਾਂਜੀ। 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 ਐਕਚੁਅਲ ਕੀ ਹੈ ਨਾ ਬਈ, ਮੈਨੂੰ 2 ਸਾਲ ਹੋ ਗਏ, ਵੀਡੀਓ ਵੀ ਇੰਨੀਆਂ ਹੋ ਗਈਆਂ। ਉਹਦੇ 'ਚ ਕੀ ਹੋ ਗਿਆ, ਲੋਕ ਲੱਭਦੇ ਸੀ ਮੈਂ ਕਿੱਥੇ ਰਹਿੰਦਾ, ਮੇਰਾ ਫੋਨ ਨੰਬਰ, ਹੈ ਨਾ, ਉਹ ਸਾਰੀਆਂ ਚੀਜ਼ਾਂ, ਫੋਨ ਕਾਲਸ ਆਉਣੀਆਂ, ਕਦੇ ਕਿਸੇ ਦੀ ਮੇਲ ਆ ਜਾਣੀ, ਹੈ ਨਾ, ਜਾਂ ਕਿਸੇ ਨੇ ਪੁੱਛ ਕੇ ਕਿੱਥੇ ਰਹਿੰਦਾ।
ਹੂੰ। ਹੂੰ। ਹੂੰ।
ਕਈ ਭੈਣ ਭਰਾ ਤਾਂ ਮੈਨੂੰ ਮਿਲਣ ਵੀ ਆਏ। ਤੁਹਾਨੂੰ ਇੱਕ ਹਾਸੇ ਵਾਲੀ ਗੱਲ ਸੁਣਾਉਣਾ। ਮੈਂ ਜਦੋਂ ਆਇਆ 2022 'ਚ, ਇਹ ਇੰਸੀਡੈਂਟ ਹਜੇ ਤੱਕ ਮੈਂ ਕਿਸੇ ਨੂੰ ਮੈਨੂੰ ਲੱਗਦਾ ਸ਼ੇਅਰ ਨਹੀਂ ਕੀਤਾ।
ਜੀ। ਹਾਂਜੀ।
ਮੈਂ ਬੈਠਾ ਹੁਣ ਸਰਦੀਆਂ ਦਾ ਟਾਈਮ ਹੀ ਹੋਣਾ, ਮੈਂ ਨਵੰਬਰ 'ਚ ਆਇਆ ਸੀ, ਜਨਵਰੀ ਦੀ ਗੱਲ ਹੈ, ਦਸੰਬਰ ਜਨਵਰੀ ਦੀ 2022 ਦੀ।
ਜੀ।
ਅਤੇ ਮੈਨੂੰ ਗੁਰਦੁਆਰਾ ਸਾਹਿਬ 'ਚੋਂ ਸਾਡੇ ਫੋਨ ਆਉਂਦਾ ਕਿ ਇੱਕ ਬੰਦਾ ਆਇਆ ਜੀ ਤੁਹਾਨੂੰ ਮਿਲਣ।
ਅੱਛਾ ਜੀ।
ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਆ ਕੇ ਲੈ ਜਾਂਦਾ। ਕਿ ਨਹੀਂ, ਇੱਧਰ ਨੂੰ ਆਉਣਾ ਸੀ, ਛੱਡ ਜਾਂਦੇ ਹਾਂ। ਮੈਂ ਚੱਲ ਛੱਡ ਜਾਓ।
ਹੂੰ।
ਉਹ ਮੁੰਡਾ ਜੰਮੂ ਤੋਂ ਆਇਆ ਸੀਗਾ, 18 ਸਾਲ ਦਾ ਮੁੰਡਾ ਸੀਗਾ।
ਜੰਮੂ ਤੋਂ। ਅੱਛਾ ਬਈ।
ਉਹ ਹਜੇ ਮੇਰੀ ਪਹਿਲੀ ਦੋ ਇੰਟਰਵਿਊ ਹੋਈਆਂ ਸੀਗੀਆਂ ਅਤੇ ਜੰਮੂ ਤੋਂ 17 ਤੋਂ 18 ਸਾਲ ਉਹਦੀ ਉਮਰ ਸੀ ਅਤੇ ਨਾ ਉਹਨੂੰ ਪਤਾ ਸੀਗਾ ਵੀ ਖਾਨੇ ਕੀ ਢਾਬ ਕਿੱਥੇ ਹੈ, ਜ਼ਿਲ੍ਹਾ ਮੁਕਤਸਰ ਸਾਹਿਬ ਕਿੱਥੇ ਹੈ, ਮਲੋਟ ਕਿੱਥੇ ਹੈ, ਖਾਨੇ ਕੀ ਢਾਬ ਕਿੱਥੇ ਹੈ।
ਠੀਕ ਹੈ। ਹੂੰ। ਅੱਛਾ। ਹਾਂਜੀ। ਹੂੰ।
ਉਹਨੇ ਕੀ ਕੀਤਾ, ਜਦੋਂ ਇੰਟਰਵਿਊ ਹੋਈ ਉਹਦੇ 'ਚ ਜਿਹੜੀਆਂ ਮੇਰੀ ਕਲਿੱਪ ਸੀ ਪਿੰਡ ਦੀ, ਜ਼ਿਲ੍ਹੇ ਦੀ, ਉਹ ਸੇਵ ਕਰ ਲਈਆਂ ਕੱਟ ਕੱਟ ਕੇ ਆਪਦੇ ਫੋਨ 'ਚ।
ਹੂੰ ਹੂੰ।
ਆਪਦੇ ਘਰਦਿਆਂ ਨੂੰ ਕਹਿੰਦਾ ਮੈਂ ਕਿਸੇ ਬੰਦੇ ਨੂੰ ਮਿਲਣ ਜਾਣਾ ਵੀ ਉਹਦੀ ਇੰਟਰਵਿਊ ਸੁਣੀ ਹੈ, ਮੈਨੂੰ ਬੜਾ ਇੰਸਪਾਇਰ ਕਰਦਾ।
ਹਾਂਜੀ।
ਉਹਦੇ ਘਰਦੇ ਕਹਿੰਦੇ ਕੋਈ ਗੱਲ ਨਹੀਂ, ਠਹਿਰ ਕੇ ਜਾਂਦਾ ਰਹੀਂ। ਉਹ ਕਹਿੰਦਾ ਨਹੀਂ ਨਹੀਂ। ਉਹ ਉਹਦੇ ਘਰਦਿਆਂ ਨਾਲ ਲੜ ਕੇ ਬੱਸ ਚੜ੍ਹਿਆ, ਫਿਰ ਟ੍ਰੇਨ ਚੜ੍ਹਿਆ।
ਅੱਛਾ।
ਜੀ ਬੰਦੇ ਨੂੰ ਮਤਲਬ ਜਿਵੇਂ ਹੁਣ ਆਪਾਂ ਜੰਮੂ ਜਾਣਾ ਹੋਵੇ, ਆਪਾਂ ਨੂੰ ਤਾਂ ਪਤਾ ਹੈ ਜੇ, ਫਿਰ ਵੀ ਆਪਾਂ ਵੱਡੇ ਹਾਂ, 17 18 ਸਾਲ ਦੇ ਬੱਚੇ ਨੂੰ ਆਪਾਂ ਉਮਰ ਦੇ ਹਿਸਾਬ ਨਾਲ ਨਹੀਂ ਸੀ ਪਤਾ ਹੈ ਨਾ।
ਹੂੰ। ਬਿਲਕੁਲ ਬਈ, ਉਮਰ ਦੇ ਹਿਸਾਬ ਨਾਲ ਦੇਖੀਏ। ਹੂੰ।
ਉਹ ਪਹਿਲਾਂ ਬਠਿੰਡੇ ਆਇਆ ਭੌਂਕਦਾ ਭਕਾਉਂਦਾ, ਫਿਰ ਉਹ ਮਲੋਟ ਆ ਗਿਆ।
ਹੂੰ। ਹੂੰ।
ਮਲੋਟ ਤੋਂ ਫਿਰ ਉਹਨੇ ਪੁੱਛਿਆ ਵੀ ਖਾਨੇ ਕੀ ਢਾਬ ਨੂੰ ਜਾਣਾ।
ਹੂੰ।
ਉਹ ਕਹਿੰਦੇ ਔਲਖੀ ਉੱਤਰ ਜੀ। ਔਲਖੀ ਉੱਤਰ ਗਿਆ ਕੇ ਔਲਖਾਂ ਤੋਂ ਸਾਡੇ ਗੁਰਦੁਆਰੇ ਵਾਲੇ ਸਾਹਿਬ ਵਾਲੇ ਬਾਬਾ ਜੀ ਸੀਗੇ, ਉਹਨਾਂ ਨੇ ਆਉਣਾ ਸੀਗਾ, ਉਹਨਾਂ ਨਾਲ ਆਇਆ, ਆ ਕੇ ਗੁਰਦੁਆਰਾ ਸਾਹਿਬ ਲੰਗਰ ਛਕਿਆ।
ਜੀ। ਠੀਕ ਹੈ।
ਮੈਂ ਜਦੋਂ ਇੰਨੀਆਂ ਗੱਲਾਂ ਉਹਨੇ ਮੈਨੂੰ ਦੱਸੀਆਂ, ਮੈਂ ਕਿਹਾ ਭਰਾਵਾ ਪਹਿਲੀ ਗੱਲ ਤਾਂ ਵੀ ਮੈਂ ਐਡਾ ਕੋਈ ਮਹਾਨ ਹੈ ਨਹੀਂ ਗਾ ਜਿਹਦੇ ਵਾਸਤੇ ਤੂੰ ਇੰਨੀ ਦੂਰੋਂ ਆਇਆ।
ਹਾਂਜੀ।
ਦੂਜੀ ਗੱਲ ਇਹ, ਮੈਂ ਕਿਹਾ ਚਲੋ ਇੰਸਪੀਰੇਸ਼ਨ ਮੈਂ ਮੰਨਦਾ ਵੀ ਅਸੀਂ ਵੀ ਕਿਸੇ ਨੂੰ ਮੰਨਦੇ ਹਾਂ ਯਾਰ, ਠੀਕ ਹੈ ਸਾਰੀ ਗੱਲ, ਪਰ ਤੈਨੂੰ ਘਰੋਂ ਦੱਸ ਕੇ ਆਉਣਾ ਚਾਹੀਦਾ ਸੀ, ਘਰੋਂ ਲੜ ਕੇ ਨਹੀਂ ਸੀ ਆਉਣਾ ਚਾਹੀਦਾ।
ਹੂੰ। ਬਿਲਕੁਲ ਜੀ।
ਰੋਟੀ ਖਵਾਈ ਉਹਨੂੰ ਮੈਂ, ਸਾਰਾ ਕੁਛ ਕੀਤਾ ਹੈ ਨਾ। ਅਤੇ ਉਹਨੂੰ ਮੈਂ ਫਿਰ ਬਾਅਦ 'ਚੋਂ ਮੈਂ ਕਿਹਾ ਪੈਸੇ ਲੈ ਅਤੇ ਭਰਾਵਾ ਤੂੰ ਘਰੇ ਜਾ, ਉਹ ਪੈਸੇ ਨਾ ਲਵੇ। ਮੈਂ ਉਹਨੂੰ ਬੱਸ ਚੜ੍ਹਾ ਕੇ ਆਇਆ, ਮੈਂ ਕਿਹਾ ਰਹਿਣਾ ਰਹਿ ਪਾ, ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਮੈਂ ਕਿਹਾ ਤੂੰ ਆਪਦੇ ਘਰੇ ਪਹੁੰਚ ਕੇ ਮੈਨੂੰ ਫੋਨ ਕਰੀ ਹੈ ਨਾ।
ਹੂੰ। ਜੀ।
ਮੈਨੂੰ ਕਹਿੰਦਾ ਬਾਈ ਮੈਂ ਸੋਚਦਾ ਮੈਂ ਤੁਹਾਡੇ ਕੋਲ ਰਹਿ ਕੇ ਕੰਮ ਕਰਨਾ। ਮੈਂ ਕਿਹਾ ਹਜੇ ਤੇਰੀ ਉਮਰ ਬਹੁਤ ਛੋਟੀ ਹੈ, ਤੇਰੇ ਘਰਦਿਆਂ ਨੂੰ ਮੇਰੇ ਨਾਲ ਤੇਰੀ ਜ਼ਿਆਦਾ ਲੋੜ ਹੈ।
<laughs> ਹਾਂਜੀ।
ਅਤੇ ਉਹ ਇੱਦਾਂ ਦੇ ਇੰਸੀਡੈਂਟ ਜਿਵੇਂ ਕਹਿੰਦੇ ਹੁੰਦੇ ਹੋਏ। ਉਦੋਂ ਬਾਅਦ ਲੋਕਾਂ ਦਾ ਫਿਰ ਵੀ ਚੱਲਦਾ ਰਿਹਾ। ਲਾਸਟ ਈਅਰ ਆਲਮੋਸਟ ਤੁਸੀਂ ਇਹ ਲਾ ਲਓ ਵੀ ਰੂਟੀਨ 'ਚ ਅੱਗੋਂ ਪਿੱਛੋਂ ਜਿਹੜੇ ਬੰਦੇ ਇੰਟਰਵਿਊ ਕਰਦੇ ਸੀ ਉਹਨਾਂ ਤੋਂ ਲੋਕਾਂ ਨੇ ਲੈ ਕੇ ਫੋਨ ਕਰਨੇ ਸ਼ੁਰੂ ਕਰਤੇ, ਪੁੱਛਣ ਲੱਗ ਗਏ ਪੰਜਾਬ ਆਉਣਾ ਹੈ, ਪੰਜਾਬ 'ਚ ਕੀ ਪ੍ਰੋਬਲਮਸ ਹੈ, ਆਪਾਂ ਕੀ ਕੰਮ ਕਰ ਸਕਦੇ ਹਾਂ ਹੈ ਨਾ।
ਠੀਕ ਹੈ। ਹੂੰ। ਹੂੰ।
ਫਿਰ ਉਹਦੇ ਦੌਰਾਨ ਫਿਰ ਮੈਂ ਹੌਲੀ ਹੌਲੀ ਕੰਮ ਕਰਦੇ, ਕਿਉਂਕਿ ਕਣਕ ਦੇ ਟਾਈਮ ਆਪਾਂ ਵਿਹਲੇ ਹੁੰਦੇ ਹਾਂ, ਜ਼ਿਆਦਾ ਜੱਟ ਨੂੰ ਕੰਮ ਨਹੀਂ ਹੁੰਦਾ ਹੈ ਨਾ।
ਹੂੰ। ਬਿਲਕੁਲ ਬਈ।
ਫਿਰ ਕੰਮ ਬਾਰੇ ਦੇਖਿਆ, ਉਹ ਸਾਰੀਆਂ ਚੀਜ਼ਾਂ ਸਟੱਡੀ ਕੀਤੀਆਂ ਮੈਂ ਵੀ ਕੀ ਬੰਦਾ ਭੈਣ ਭਰਾ ਕੰਮ ਕਰ ਸਕਦਾ।
ਹੂੰ। ਹੂੰ।
ਫਿਰ ਮੈਂ ਆਲਮੋਸਟ ਤੁਸੀਂ ਇਹ ਲਾ ਲਓ ਵੀ ਮਾਰਚ ਅਪ੍ਰੈਲ 'ਚ ਇੱਕ ਫੇਸਬੁੱਕ ਇੰਸਟਾਗ੍ਰਾਮ 'ਤੇ ਪੇਜ ਸ਼ੁਰੂ ਕੀਤਾ, ਬੈਕ ਟੂ ਮਦਰਲੈਂਡ ਪੰਜਾਬ।
ਹਾਂ, ਬਿਲਕੁਲ।
ਅਤੇ ਉੱਥੇ ਫਿਰ ਹੌਲੀ ਹੌਲੀ ਲੋਕ ਹੁਣ ਜਿਵੇਂ ਜਿਵੇਂ ਬੰਦਿਆਂ ਨੂੰ ਪਤਾ ਉਹ ਜੁੜਨੇ ਸ਼ੁਰੂ ਹੋ ਗਏ ਆ।
ਹੂੰ।
ਥੋੜ੍ਹੇ ਦਿਨਾਂ 'ਚ ਆਪਾਂ YouTube ਵੈਸੇ ਤਾਂ ਚੈਨਲ ਤਿਆਰ ਹੀ ਹੈ ਬੈਕ ਟੂ ਮਦਰਲੈਂਡ ਪੰਜਾਬ, ਪਰ ਉੱਥੇ ਹਜੇ ਵੀਡੀਓ ਸ਼ੁਰੂ ਨਹੀਂ ਕੀਤੀਆਂ ਹੈਗੀਆਂ, ਉਹ 'ਤੇ ਸ਼ੁਰੂ ਕਰਨਾ।
ਮਤਲਬ ਕੰਮ ਸ਼ੁਰੂ ਕਰਨਾ ਉਹਦੇ 'ਤੇ। ਠੀਕ ਹੈ।
ਬੇਸਿਕਲੀ ਉਹ 'ਤੇ ਵੀ ਇਹੀ ਇਨਫੋਰਮੇਸ਼ਨ ਹੀ ਪਾਉਣੀ ਹੈ, ਕਿਉਂਕਿ ਮੈਜੋਰਟੀ ਕਾਲ ਇੱਕ ਹੀ ਸਵਾਲ ਹੁੰਦਾ, ਅਸੀਂ ਆ ਕੇ ਕੀ ਕਰਨਾ ਹੈ ਨਾ, ਜਾਂ ਸਾਡੇ ਬੱਚੇ OCI ਹੈ, ਅਸੀਂ ਕੀ ਕਰ ਸਕਦੇ ਹਾਂ ਹੈ ਨਾ।
ਕੀ ਕਰਨਾ?
ਉੱਦਾਂ ਦੇ 100 ਬੰਦੇ ਦਾ ਜੇ ਫੋਨ ਆਉਂਦਾ, 50 ਬੰਦਿਆਂ ਦੇ ਸੇਮ ਕੁਐਸਚਨ ਹੁੰਦੇ ਆ।
ਹੂੰ।
ਸੋ ਮੈਨੂੰ ਇਹ ਵੀ ਉਹ ਵੀਡੀਓ ਤਰ੍ਹਾਂ ਐਡਰੈਸ ਕੀਤੇ ਜਾਣ ਵੀ ਸਵੇਰੇ ਸ਼ਾਮ ਫੋਨ ਕਾਲ ਜਿਵੇਂ ਕਹਿੰਦੇ ਆਉਣ, ਭਲਾ 50 ਵਾਰੀ ਕਰ ਲੈਣ, ਉਹ ਕੋਈ ਚੱਕਰ ਨਹੀਂ, ਪਰ ਇਹ ਵੀ ਉਹਨਾਂ ਦੇ ਕੁਐਸਚਨ ਕੋਈ ਹੋਰ ਹੋਣ ਜਾਂ ਕੋਈ ਗੱਲਬਾਤ ਉਹਨਾਂ ਦਾ ਵਿਸ਼ਾ, ਉਹ ਚੀਜ਼ ਆ ਵੀ ਦੁਨੀਆ ਉੱਧਰੋਂ ਆਉਣ ਨੂੰ ਕਾਹਲੀ ਆ।
ਜੀ। ਹੂੰ। ਜੀ। ਕਾਹਲੀ ਹੈ। ਇਹ ਮੈਂ ਆਪਾਂ ਗੱਲ ਕਰਾਂਗੇ, ਇੱਕ ਗੱਲ ਨਾ ਮੇਰੇ ਯਾਦ ਆਈ ਜਾਂਦੀ ਆ, ਕਿਉਂਕਿ ਆਪਾਂ ਵੀਡੀਓ ਕਰ ਰਹੇ ਹਾਂ।
ਹਾਂਜੀ
ਇੱਥੇ ਕੀ ਹੈ ਬਈ, ਹਰੇਕ ਵਰਗ ਦਾ, ਜਿਵੇਂ ਆਪਾਂ ਕਹਿ ਲਈਏ ਕੋਈ 2 ਕਿੱਲਿਆਂ ਵਾਲਾ ਜ਼ਿਮੀਂਦਾਰ ਵੀ ਹੈ, 4 ਕਿੱਲਿਆਂ ਵਾਲਾ, 10 ਕਿੱਲਿਆਂ ਵਾਲਾ, 25 ਕਿੱਲਿਆਂ ਵਾਲਾ, ਜਿੰਨਾ ਵੀ ਆਪਾਂ ਕਹਿ ਲਈਏ ਹਨਾ, ਅਲੱਗ-ਅਲੱਗ ਤਰ੍ਹਾਂ ਦੇ ਆ, ਜਾਂ ਹੋਰ ਆਪਾਂ ਕਹਿ ਲਈਏ ਵਰਗ ਦੇ ਬੰਦੇ।
ਹਾਂਜੀ, ਸਹੀ ਹੈ।
ਤੁਹਾਨੂੰ ਕਿਤੇ ਇਹ ਕਹਿਣਾ ਹਨਾ ਵੀ ਇਹ ਬਾਈ ਤਾਂ ਕਮਾ ਕੇ ਆ ਗਿਆ ਇੱਥੋਂ, ਮਤਲਬ ਹੁਣ ਇਹ ਸਲਾਹਾਂ ਦੇ ਰਿਹਾ ਵੀ ਜਿਹੜੇ 2 ਕਿੱਲੇ ਵਾਲੇ ਜੇ ਕੋਈ ਚੰਗਾ ਕਮਾ ਕੇ ਕਮਾਉਣ ਜਾਂਦਾ ਬਾਹਰ ਤਾਂ ਉਹਨੂੰ ਕੀ ਮਾੜਾ ਗਿਆ, ਵੀ ਉਹੋ ਜਿਹੇ ਕੀ ਹਾਲਾਤ ਹੋ ਗਏ ਉੱਥੇ ਵੀ ਇੰਨਾ ਕੁ।
ਅਸਲ ਕੀ ਹੈ ਨਾ ਬਾਈ, ਸਭ ਤੋਂ ਵੱਡੀ ਪ੍ਰੋਬਲਮ ਕੀ ਸ਼ੁਰੂ ਹੋਈ, ਪਹਿਲਾਂ ਤਾਂ ਚਲੋ ਜਿਵੇਂ ਕਹਿੰਦੇ ਛੋਟਾ ਜ਼ਿਮੀਂਦਾਰ ਜਾਂ ਛੋਟੇ ਘਰ ਦੇ ਬੱਚੇ ਪੜ੍ਹਨ ਜਾਂਦੇ ਸੀ ਅਤੇ ਕਮਾਈ ਕਰਨ ਜਾਂਦੇ ਸੀ ਨਾ।
ਹੂੰ। ਹੂੰ। ਜੀ।
ਸਭ ਤੋਂ ਵੱਡੀ ਪ੍ਰੋਬਲਮ ਕੀ ਹੋ ਗਈ, ਜਦੋਂ 40-50 ਕਿੱਲੇ ਵਾਲੇ, 100 ਕਿੱਲੇ ਵਾਲੇ, 20-30 ਕਿੱਲਿਆਂ ਵਾਲੇ ਜ਼ਿਮੀਂਦਾਰ ਜਾਣ ਲੱਗ ਗਏ ਨਾ, ਤਾਂ ਜਿਹੜੇ ਛੋਟੇ ਜ਼ਿਮੀਂਦਾਰ ਹੈ, 10 ਕਿੱਲਿਆਂ ਵਾਲਾ, 5 ਕਿੱਲਿਆਂ ਵਾਲਾ, 2 ਕਿੱਲਿਆਂ ਵਾਲਾ, ਉਹਨਾਂ ਦੇ ਬੱਚਿਆਂ ਨੂੰ ਇਹ ਲੱਗਿਆ ਯਾਰ ਵੀ ਵੱਡੇ ਜ਼ਿਮੀਂਦਾਰਾਂ ਦੀ ਪਤਾ ਨਹੀਂ ਸੋਚ ਕਿੱਡੀ ਕੁ ਵੱਡੀ ਹੈ, ਜਾਂ ਉਹ ਪਤਾ ਨਹੀਂ ਕਿਹੜੀ ਸਪੈਸ਼ਲ ਚੀਜ਼ ਨੂੰ ਚੱਲੇ ਜਿਹਦੇ 'ਚ ਅਸੀਂ ਪਿੱਛੇ ਨਾ ਰਹਿ ਜਾਈਏ।
ਹੂੰ। ਕਿੱਡੀ ਕੁ ਵੱਡੀ ਹੈ, ਪਿੱਛੇ ਨਾ ਰਹਿ ਜਾਈਏ।
ਉਹ ਕੀ ਹੋਇਆ ਵੀ ਅਸੀਂ ਤਾਂ ਹੁਣ ਮੈਂ ਆਪਦੀ ਗੱਲ ਕਰਾਂ, ਜਾ ਕੇ ਵਾਪਸ ਵੀ ਆ ਗਏ, ਉਹ ਉਸ ਚੀਜ਼ 'ਚ ਫਸ ਗਏ, ਇਹ ਲਾ ਲਓ ਫਸ ਵੀ ਗਏ, ਕਈ ਬੰਦਿਆਂ ਦੀ ਮਜਬੂਰੀ ਵੀ ਹੈ।
ਹੂੰ। ਬਸ। ਜੀ। ਜੀ।
ਕਮਾਈ ਕਰਨਾ, ਜਾਣਾ, ਟਾਰਗੇਟ ਲੈ ਕੇ ਜਾਣਾ, ਕੋਈ ਪੰਗਾ ਨਹੀਂ ਹੈਗਾ। ਤੁਸੀਂ ਇਹ ਸੋਚ ਕੇ ਜਾਓ ਮੈਂ 5 ਸਾਲ ਲਾਉਣੇ, 10 ਸਾਲ ਲਾਉਣੇ ਆ, ਇੰਨੇ ਪੈਸੇ ਕਮਾਉਣੇ, ਕਮਾ ਕੇ ਘਰੇ ਮੁੜਨਾ।
ਹੂੰ। ਹੂੰ।
ਉਹਦੇ ਵਾਸਤੇ ਮੈਂ ਨਹੀਂ ਕਹਿੰਦਾ ਵੀ ਤੁਸੀਂ ਨਾ ਜਾਓ, ਪਰ ਮੈਂ ਇਹ ਕਹਿੰਦਾ ਜਾਓ, ਜੁਗ ਜੁਗ ਜਾਓ, ਪਰ ਆਪਦਾ ਕੋਈ ਟਾਈਮ ਸੈੱਟ ਕਰਕੇ ਜਾਓ, ਕੋਈ ਗੋਲ ਸੈੱਟ ਕਰਕੇ ਜਾਓ ਵੀ ਮੈਂ ਘਰ ਪਾ ਕੇ ਮੁੜ ਆਊਂਗਾ, ਜਾਂ ਮੈਂ ਕੋਈ 2 ਕਿੱਲੇ ਜ਼ਮੀਨ ਲੈਣੀ ਉਹ ਲੈ ਕੇ ਮੁੜ ਆਊਂਗਾ, ਜਾਂ ਆਹ ਚੀਜ਼ਾਂ ਮੇਰੇ ਘਰੇ ਰਿਕੁਆਇਰਮੈਂਟ ਆ ਮੈਂ ਇੰਨੇ ਕੁ ਸੈੱਟ ਕਰ ਲਾਂ, ਉਹ ਲੈ ਕੇ ਮੁੜ ਆਊਂਗਾ।
ਹੂੰ। ਠੀਕ ਹੈ। ਹੂੰ।
ਪੱਕੇ ਨਾ ਰਹੋ ਉੱਥੇ।
ਪੱਕਾ ਤਾਂ ਫਿਰ ਬਈ ਇੱਕ ਕਹਿ ਲਈਏ ਆਪਾਂ ਜੇ ਇੱਥੇ ਰਹੇ ਨੇ ਤੇ ਉਹੋ ਜਿਹੀ ਗੱਲ ਆ, ਫਿਰ ਖਰਚੇ ਵੀ ਉੱਥੇ ਇੰਨੇ ਹੀ ਹੋ ਜਾਂਦੇ ਆ ਨਾ।
ਹਾਂ, ਉੱਥੇ ਇਹੀ ਹੈ ਨਾ ਬਾਈ, ਹੁਣ ਅੱਜ ਦੇ ਟਾਈਮ ਤਾਂ ਸਪੈਸ਼ਲੀ ਕੀ ਹੋ ਗਿਆ ਨਾ, ਖੂਹ ਦੀ ਮਿੱਟੀ ਖੂਹ ਨੂੰ ਲੱਗ ਰਹੀ ਹੈ।
ਹੂੰ।
ਜੇ ਮੋਸਟਲੀ ਜੇ ਕਹਿ ਲਈਏ 70 ਜਾਂ 80% ਮੈਂ ਵਰਗ ਦੀ ਗੱਲ ਕਰਾਂ, 2000, 2500, 4000 ਕਮਾਉਣ ਵਾਲਾ, ਉਨੇ ਕੀ ਉਹਦੇ ਖਰਚੇ ਆ।
ਹੂੰ। ਖਰਚੇ ਵੱਧ ਗਏ।
ਠੀਕ ਹੈ, ਹੁਣ ਫੋਨ ਕਾਲ ਜਾਂ ਮੈਸੇਜ ਮੈਂ ਤੁਹਾਨੂੰ ਦਿਖਾਵਾਂ ਵੀ ਕੱਲ੍ਹ ਹੀ ਮੈਨੂੰ ਟਿਕਟੋਕ 'ਤੇ ਇੱਕ ਭੈਣ ਦਾ ਮੈਸੇਜ ਆਇਆ, ਕਹਿੰਦੀ ਵੀਰੇ ਮੈਂ ਗੱਲ ਕਰਨੀ। ਮੈਂ ਕਿਹਾ ਹਾਂਜੀ ਦੱਸੋ। ਕਹਿੰਦੇ ਮੈਨੂੰ ਸ਼ਾਮ ਸਮਝ ਨਹੀਂ ਆਉਂਦੀ ਮੈਂ ਕਿਵੇਂ ਸ਼ੁਰੂ ਕਰਾਂ। ਮੈਂ ਕਿਹਾ ਭੈਣੇ ਕੋਈ ਗੱਲ ਨਹੀਂ, ਤੁਸੀਂ ਦੱਸੋ।
ਹੂੰ।
ਉਹਨਾਂ ਨੇ ਮੈਨੂੰ ਐਡਾ ਸਾਰਾ ਮੈਸੇਜ ਲਿਖਿਆ, ਉਹਦੇ 'ਚ ਲਿਖਿਆ ਕਿ ਮੈਂ ਇੱਥੇ ਵਰਕ ਪਰਮਿਟ 'ਤੇ ਆਈ ਹਾਂ, ਸਾਡੀ ਹਸਬੈਂਡ ਅਤੇ ਮੇਰੀ ਦੋਵਾਂ ਜਣਿਆਂ ਦੀ ਆਪਸ 'ਚ ਬਣਨੋਂ ਘੱਟ ਗਈ। ਉਹਦਾ ਕਾਰਨ ਕੀ ਹੈ ਕਿ ਇੱਕ ਤਾਂ ਸਾਨੂੰ ਟਾਈਮ ਨਹੀਂ ਮਿਲਦਾ, ਇੱਕ ਕਮਾਈ ਇੰਡੀਆ ਵਾਲੇ ਸੋਚਦੇ ਵੀ ਬਹੁਤ ਕਮਾਈ ਹੋ ਰਹੀ ਹੈ, ਪਿੱਛੇ ਨਹੀਂ ਪੈਸੇ ਘੱਲਦੇ ਕਿਉਂਕਿ ਕਰਜ਼ਾ ਚੱਕ ਕੇ ਆਏ ਆ ਅਤੇ ਉਹ ਨਹੀਂ ਲਾਹੁੰਦੇ।
ਜੀ। ਹੂੰ। ਜੀ। ਹੂੰ।
ਕਹਿੰਦੀ ਜੇ ਉਹਨਾਂ ਨੂੰ ਅਸੀਂ ਕਹੀਏ ਵੀ ਕਮਾਈ ਨਹੀਂ ਹੁੰਦੀ ਤਾਂ ਫਿਰ ਉਹ ਕਹਿੰਦੇ ਇੱਥੇ ਬੈਠੇ ਹੀ ਕਰਦੇ ਹੋ।
ਹੂੰ। ਬੈਠੇ ਕਰਦੇ ਆ।
ਠੀਕ ਹੈ, ਕਹਿੰਦੇ ਵੀ ਹੁਣ ਅਸੀਂ ਇੱਕ ਤਰ੍ਹਾਂ ਦੇ ਟਰੈਪ 'ਚ ਫਸ ਚੁੱਕੇ ਹਾਂ, ਨਾ ਤਾਂ ਅਸੀਂ ਵਾਪਸ ਜਾ ਚੁੱਕ ਸਕਦੇ ਹਾਂ, ਨਾ ਅਸੀਂ ਇੱਥੇ ਰਹਿ ਸਕਦੇ ਹਾਂ।
ਫਸ ਗਿਆ। ਹੂੰ। ਹੂੰ।
ਕਹਿੰਦੇ ਸਾਡੀ ਹਸਬੈਂਡ ਵਾਈਫ ਦੀ ਸਿਚੁਏਸ਼ਨ ਇਹੋ ਜਿਹੀ ਹੋ ਚੁੱਕੀ ਹੈ ਕਿ ਸਾਡਾ ਅਸੀਂ ਇਕੱਠੇ ਹੁੰਦਿਆਂ ਵੀ ਨਾ ਇਕੱਠੇ ਹੋਏ ਵਰਗੇ ਹਾਂ, ਕਿ ਹੋਰ ਸਾਲ ਨੂੰ, 2 ਸਾਲਾਂ ਨੂੰ ਇਹ ਨਹੀਂ ਪਤਾ ਵੀ ਕਿੱਧਰ ਨੂੰ ਜਾਣਾ ਸਾਡਾ ਰਿਲੇਸ਼ਨਸ਼ਿਪ, ਅਸੀਂ ਇਕੱਠੇ ਰਹਿਣਾ ਕਿ ਨਹੀਂ ਰਹਿਣਾ।
ਹੂੰ। ਜੀ।
ਕਿਉਂਕਿ ਸਪੈਸ਼ਲੀ ਬਰੈਂਪਟਨ ਹੋ ਗਿਆ ਜਾਂ ਵੱਡੀ ਸਰੀ ਹੋ ਗਿਆ, ਵੈਂਕੂਵਰ ਹੋ ਗਿਆ, ਹੁਣ ਤਾਂ ਅਲਬਰਟਾ 'ਚ ਵੀ ਸੇਮ ਹੀ ਪ੍ਰੋਬਲਮ ਹੈ ਕਿ ਕੰਮ ਹੈ ਨਹੀਂ ਗਾ।
ਹੂੰ। ਠੀਕ ਹੈ।
ਉਹ ਕੰਮ ਨਾ ਮਿਲਣ ਕਰਕੇ ਬਹੁਤ ਸਾਰੀਆਂ ਜ਼ਿੰਦਗੀਆਂ ਵੀ ਲੀਹਾਂ ਤੋਂ ਲਹਿ ਰਹੀਆਂ ਅਤੇ ਰਿਸ਼ਤੇ ਵੀ ਲੀਹਾਂ ਤੋਂ ਲਹਿ ਰਹੇ ਆ। ਕੰਮ ਨਾ,
ਕੰਮ ਨਾ ਹੋਣ ਦਾ ਕਾਰਨ ਕੀ ਲੱਗਦਾ ਬਈ?
ਸਭ ਤੋਂ ਵੱਡੀ ਗੱਲ ਇਹੀ ਹੈ ਨਾ ਮੇਰੇ, ਹੁਣ ਮੰਨ ਲਓ ਸਾਡੇ ਪਿੰਡ ਦੀ ਮੈਂ ਗੱਲ ਕਰਦਾ ਐਗਜ਼ਾਮਪਲ ਦੇ ਕੇ, 1200 ਜਾਂ 1400 ਵੋਟ ਹੈ।
ਜੀ।
1400 ਵੋਟ 'ਚੋਂ ਹੁਣ ਸਾਡੇ ਪਿੰਡ 'ਚ ਹੀ ਮੈਂ ਕਹਾਂ ਵੀ ਲੇਬਰ ਪੂਰੀ ਨਹੀਂ ਹੈਗੀ, ਜੇ ਜ਼ਿਮੀਂਦਾਰ ਭਰਾ ਜਿਹੜੇ ਕੰਮ ਕਰਦੇ ਆ, ਹੈ ਨਾ।
ਹੂੰ। ਜੀ।
ਹੁਣ ਵੱਧ ਤੋਂ ਵੱਧ ਇਹ ਵੀ ਬਠਿੰਡਿਓਂ ਮੰਨ ਲਓ ਜਾਂ ਮੁਕਤਸਰੋਂ 20-50 ਬੰਦੇ ਅਸੀਂ ਲਿਆ ਕੇ ਇੱਥੇ ਫਿੱਟ ਕਰ ਦਾਂਗੇ ਤਾਂ ਕੰਮ ਸਹੀ ਚੱਲ ਪਊਗਾ।
ਜੀ। ਚੱਲ ਪਊਗਾ।
ਜਦੋਂ ਇੱਥੇ ਮੈਂ ਮੰਨ ਲਓ ਬਠਿੰਡੇ ਦੇ, ਤੁਸੀਂ ਉੱਧਰ ਬਠਿੰਡਿਓਂ ਘੱਲ ਦਿਓ, ਮੁਕਤਸਰੋਂ ਘੱਲ ਦਿਓ, ਮਲੋਟੋਂ ਘੱਲ ਦਿਓ, ਹਰ ਜਗ੍ਹਾ ਤੋਂ ਆ ਕੇ ਬੰਦੇ ਇੱਥੇ ਡਿੱਗਣ ਲੱਗ ਜਾਣਗੇ, ਤਾਂ ਇੱਥੇ ਕੀ ਹੋ ਜਾਊਗਾ?
ਹੂੰ। ਹੂੰ।
ਓਵਰ ਕਰਾਊਡ ਹੋ ਜਾਊਗਾ। ਓਵਰ ਕਰਾਊਡ ਹੋ ਜਾਊਗਾ।
ਓਵਰ ਕਰਾਊਡ।
ਜਿਵੇਂ ਕਹਿੰਦੇ ਹੁੰਦੇ ਵੀ ਖੇਤ 'ਚ ਤਾਂ ਦੋ ਬੰਦਿਆਂ ਨੇ ਹੀ ਕੰਮ ਕਰਨਾ ਹੈ, ਤਿੰਨਾਂ ਨੇ ਹੀ ਕੰਮ ਕਰਨਾ, 100 ਬੰਦੇ ਨੂੰ ਕੰਮ ਕਿਵੇਂ ਦੇਵਾਂਗੇ?
ਹੂੰ। ਹੂੰ।
ਉਹੀ ਸੇਮ ਸਿਚੁਏਸ਼ਨ ਕਨੇਡਾ 'ਚ ਹੋ ਗਈ। ਹਰੇਕ ਸ਼ਹਿਰ 'ਚ ਕੰਮ ਓਨਾ ਹੀ ਹੈ, ਜਾਂ 100 ਬੰਦੇ ਦਾ ਕੰਮ ਹੈ, 1000 ਬੰਦਾ ਪਹੁੰਚ ਗਿਆ।
ਅਰੇ। ਹੂੰ। ਜੀ।
ਹੁਣ ਉੱਥੇ ਕੀ ਹੈ, ਸਪੈਸ਼ਲੀ ਜਿਹੜੇ ਸਟੂਡੈਂਟਸ ਆ ਉਹਨਾਂ ਦੀ ਖੂਨ ਚੂਸਿਆ ਜਾ ਰਿਹਾ। ਖੂਨ ਕਿਵੇਂ ਚੂਸਿਆ ਜਾ ਰਿਹਾ? $15 ਵਾਲੀ ਜੋਬ $5, $7 'ਚ ਕੈਸ਼ 'ਤੇ ਕਰਾਈ ਜਾ ਰਹੀ ਹੈ।
ਮਤਲਬ ਜਿਵੇਂ ਆਪਾਂ ਕਹਿ ਲਈਏ ਵੀ ਜ਼ਿਆਦਾ ਹੋਣ ਕਰਕੇ।
ਹਾਂ, ਜ਼ਿਆਦਾ ਹੋਣ ਕਰਕੇ ਉਹਨਾਂ ਨੂੰ ਪਤਾ ਵੀ ਇਹਨਾਂ ਦਾ ਕੰਮ ਤੋਂ ਬਿਨਾਂ ਗੁਜ਼ਾਰਾ ਹੈ ਨਹੀਂ ਗਾ, ਨਾ ਹੀ ਇਹ ਫੀਸਾਂ ਮੰਗਾ ਕੇ ਮਗਰੋਂ ਭਰ ਸਕਦੇ ਆ।
ਹੂੰ। ਗੁਜ਼ਾਰਾ ਹੈ। ਹੂੰ।
ਠੀਕ ਹੈ, ਕੁੜੀਆਂ ਨੂੰ ਫਿਜ਼ੀਕਲੀ ਯੂਜ਼ ਕੀਤਾ ਜਾ ਰਿਹਾ ਅਤੇ ਮੁੰਡਿਆਂ ਨੂੰ ਜਿਵੇਂ ਕਹਿੰਦੇ ਹੁੰਦੇ ਵੀ ਆਪਣਾ ਪੈਸੇ ਪੱਖੋਂ ਮਾਰਿਆ ਜਾ ਰਿਹਾ।
ਜੀ। ਅੱਛਾ, ਇਹ ਮਤਲਬ ਹੈਗਾ ਅੱਜ ਦੇ ਟਾਈਮ।
ਹਾਂ, ਅੱਜ ਦੀ ਕਹਾਣੀ ਹੈ, ਅੱਜ ਦੀ ਕਹਾਣੀ ਹੈ ਵੀ $15 ਜਾਂ $12 ਵਾਲੀ ਜੋਬ ਉਹਨਾਂ ਤੋਂ $5 ਕੈਸ਼ 'ਤੇ ਕਰਾਈ ਜਾ ਰਹੀ ਹੈ।
ਹੂੰ। ਹੂੰ।
ਹੁਣ ਕਿੱਥੇ ਦਾ $15 ਘੰਟੇ ਦੇ ਕੰਮ ਕਰਕੇ 8 ਘੰਟੇ 'ਚ ਕਿੰਨੇ ਪੈਸੇ ਬਣਦੇ ਆ, ਕਿੱਥੇ ਉਹਦੇ ਆਖਣ ਨੂੰ 5 8 5 40, $40 ਬਣਾਉਣੇ, ਕਿੱਥੇ ਉਹਨੇ 100 150 ਡਾਲਰ ਬਣਾ ਕੇ ਜਾਣਾ, ਬਹੁਤ ਫਰਕ ਹੋ ਗਿਆ।
ਹੂੰ। ਫਰਕ ਹੋ ਗਿਆ।
ਠੀਕ ਹੈ, ਹੁਣ ਇਹ ਮਜਬੂਰੀਆਂ, ਇਹ ਸਾਰੀਆਂ ਚੀਜ਼ਾਂ ਬੱਚੇ ਨਾ ਤਾਂ ਆਪਦੇ ਮਾਂ ਪਿਓ ਨੂੰ ਦੱਸ ਸਕਦੇ ਆ, ਠੀਕ ਹੈ, ਜੇ ਦੱਸਦੇ ਆ ਤਾਂ ਮਗਰਲੇ ਝੁਰਦੇ ਆ।
ਇਸ ਨਹੀਂ ਦੱਸ ਸਕਦੇ। ਹੂੰ।
ਸਾਡੇ ਹੁਣ ਨੋਨ ਕਿੰਨੇ ਪਰਿਵਾਰ ਹੈਗੇ ਇੱਥੇ ਜਿਹੜੇ ਬੱਚੇ 2-2 3-3 ਮਹੀਨੇ ਲਾ ਕੇ ਵਾਪਸ ਆ ਗਏ ਆ ਇਸੇ ਚੱਕਰ ਕਰਕੇ ਵੀ ਕੰਮ ਹੈ ਨਹੀਂ, ਅਤੇ ਉਹਨਾਂ ਨੂੰ ਉਹਨਾਂ ਚੀਜ਼ਾਂ ਵੱਲ ਧੱਕਿਆ ਜਾ ਰਿਹਾ ਸੀ ਉੱਥੇ ਰਹਿੰਦੇ ਹੋਏ ਕਿ ਤੁਸੀਂ $5 'ਤੇ ਕੰਮ ਕਰੋ ਜਾਂ ਸੈਕਸ਼ੂਅਲੀ ਅਬਿਊਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਜੀ। ਕੰਮ ਹੈ। ਹੂੰ।
ਪਰ ਉਹਨਾਂ ਚੀਜ਼ਾਂ ਕਰਕੇ ਉਹ ਛੱਡ ਕੇ ਆ ਗਏ। ਉਹ ਕਹਿੰਦੇ ਆਪਾਂ ਪੜ੍ਹਨ ਰਹਿਣ ਵਾਸਤੇ ਗਏ ਸੀ, ਇਹ ਕੰਮ ਵਾਸਤੇ ਥੋੜ੍ਹੀ ਗਏ ਸੀਗੇ।
ਜੀ।
ਸੋ ਇਸ ਟਾਈਮ ਬਹੁਤ ਬੁਰਾ ਹਾਲ ਹੈ, ਇਕੱਲੇ ਕੈਨੇਡਾ ਦਾ ਨਹੀਂ, ਅਮਰੀਕਾ ਦਾ ਵੀ, ਜਿਵੇਂ ਆਪਾਂ ਗੱਲ ਕਰਦੇ ਸੀਗੇ, ਯੂਕੇ ਦੀ ਗੱਲ ਕਰਦੇ ਸੀਗੇ।
ਅੱਛਾ, ਇਸ ਚੀਜ਼ ਨੂੰ ਲੈ ਕੇ ਜਿਵੇਂ ਆਪਣੇ ਆਮ ਕਹਿ ਦਈਏ ਆਪਣੇ ਪਿੰਡ ਦੇ ਵਿੱਚ ਜਾਂ ਕੋਈ ਕੰਮ ਹੋਵੇ ਜਾਂ ਕਰ ਰਹੇ ਹਾਂ, ਕੋਈ ਬਾਹਰੋਂ ਆ ਕੇ ਕੰਮ ਕਰਨ ਲੱਗ ਜੇ, ਆਪਾਂ ਨੂੰ ਕੰਮ ਮਿਲਣੋਂ ਹਟ ਜੇ, ਇਸ ਚੀਜ਼ ਦਾ ਵੀ ਸ਼ਿਕਾਰ ਹੋ ਰਹੇ ਆ ਉੱਥੇ ਬਾਹਰ?
ਹਾਂ, ਇਹੀ ਗੱਲ ਯੂਕੇ 'ਚ ਸਭ ਤੋਂ ਵੱਡੀ, ਕੈਨੇਡਾ 'ਚ ਤਾਂ ਹੁਣ ਕੀ ਹੈ ਕਿ ਤੁਸੀਂ ਜੇ ਗੂਗਲ ਕਰੋਗੇ ਰੇਸਿਜ਼ਮ ਜਾਂ ਇੰਡੀਅਨ ਸਟੂਡੈਂਟ ਦੇ ਨਾਂ 'ਤੇ ਨਿਊਜ਼, ਗੋਰੇ ਕਹਿ ਰਹੇ ਕਿ ਸਾਡਾ ਸਾਰਾ ਕੰਮ ਹੀ ਇੰਡੀਅਨ ਨੇ ਟੇਕ ਓਵਰ ਕਰ ਲਿਆ, ਇੰਡੀਅਨਸ ਨੂੰ ਬਾਹਰ ਕੱਢੋ।
ਹੂੰ।
ਇਹ ਹੋ ਰਿਹਾ।
ਕਨੇਡਾ 'ਚ। ਹਾਂ, ਇਹ ਤੁਸੀਂ YouTube 'ਤੇ ਕੱਢ ਲਿਓ, ਚਾਹੇ Google search ਕਰ ਲਿਓ, ਕੁਛ ਵੀ ਕਰ ਲਿਓ। ਇਹ 'ਚ ਕਹਿ ਰਹੇ ਵੀ ਸਾਡੇ ਦੇਸ਼ 'ਚੋਂ ਇਹਨਾਂ ਨੂੰ ਬਾਹਰ ਕੱਢੋ।
ਹੂੰ। ਹੂੰ।
ਕਹਿੰਦੇ ਜਿਹੜੀਆਂ ਐਂਟਰੀ ਲੈਵਲ ਜੌਬ ਸੀ, ਸਟਾਰਬਕ, ਸਬਵੇ ਹੋ ਗਿਆ, ਟਿਮ ਹਾਰਟਨ ਹੋ ਗਿਆ, ਮੈਕਡੋਨਲਡ ਹੋ ਗਿਆ, ਇੱਥੇ ਸਾਡੇ ਸਕੂਲ ਦੇ ਜਵਾਕ ਪੜ੍ਹਨ ਵਾਲੇ ਇੱਥੋਂ ਫੀਸਾਂ ਕੱਢਦੇ ਸੀ ਆਪਦੇ ਕਾਲਜ ਦੀਆਂ, ਗੋਰੇ ਕਹਿੰਦੇ।
ਜੀ। ਹੂੰ। ਹੂੰ। ਗੋਰੇ ਕਹਿੰਦੇ। ਹੂੰ।
ਉੱਥੇ ਇਹਨਾਂ ਨੇ ਕਬਜ਼ਾ ਕਰ ਲਿਆ ਸਾਰਿਆਂ ਨੇ।
ਬਿਲਕੁਲ।
ਉਹ ਸਾਡੇ ਜਵਾਕ ਕਿੱਥੋਂ ਫੀਸਾਂ ਕੱਢਣ? ਕਹਿੰਦੇ ਜਿੱਥੇ ਅਸੀਂ ਕੰਮ ਕਰਦੇ ਸੀ, ਉੱਥੇ ਇਹਨਾਂ ਦੇ ਮਾਂ ਪਿਓ ਨੇ ਕਬਜ਼ਾ ਕਰ ਲਿਆ ਜਾ ਕੇ।
ਹੂੰ। ਉਹ ਇੱਕ ਚੀਜ਼ ਐਂ ਵੀ ਹੋ ਗਈ ਨਾ ਬਾਈ, ਜਿਵੇਂ ਤੁਸੀਂ ਕਿਹਾ ਰੇਟ, ਜਿਵੇਂ ਗੋਰੇ ਤਾਂ ਹੁਣ 10-12 ਤੇ ਕਰਦੇ ਹੋਣੇ ਕੰਮ ਆਪ, ਤੇ ਉਹ ਇਹਨਾਂ ਨੂੰ ਮਤਲਬ $5 ਤੇ ਉਹ ਗਾਂਹ ਵਾਲੇ ਨੂੰ ਵੀ ਫਾਇਦਾ ਹੋ ਰਿਹਾ, ਦੋਨੋਂ ਸਾਈਡ ਮਤਲਬ।
ਤੇ ਹਾਂ, ਉਹ ਸੇਮ ਰੇਟ 'ਤੇ ਕਰਦੇ। ਉਹਨੂੰ ਤਾਂ ਜਿਹੜਾ ਬੰਦਾ ਕੰਮ ਕਰਾ ਰਿਹਾ ਉਹਨੂੰ ਤਾਂ ਫਾਇਦਾ ਹੋ ਰਿਹਾ, ਪਰ ਐਟ the and government ਨੂੰ ਵੀ ਨੁਕਸਾਨ ਹੈ ਇਹਦੇ 'ਚ, ਕਿਉਂਕਿ ਗੌਰਮੈਂਟ ਨੂੰ ਟੈਕਸ ਨਹੀਂ ਜਾ ਰਿਹਾ, ਠੀਕ ਹੈ?
ਹੂੰ। ਅੱਛਾ ਜੀ। ਜੀ।
ਅਤੇ ਗੌਰਮੈਂਟ ਨੂੰ ਟੈਕਸ ਗੌਰਮੈਂਟ ਤੋਂ ਵੀ ਚੋਰੀ ਅਤੇ ਕੈਸ਼ 'ਤੇ ਕੀਤਾ ਕੰਮ ਜਾ ਰਿਹਾ, ਅਤੇ ਉੱਧਰ ਗੋਰੇ ਵੀ ਭੁੱਖੇ ਮਰ ਰਹੇ ਆ।
ਹੂੰ।
ਅਤੇ ਯੂਕੇ ਦੇ ਵਿੱਚ ਹੁਣ ਇਹ ਇਸੇ ਚੀਜ਼ ਨੂੰ ਲੈ ਕੇ ਦੰਗੇ ਹੋਏ ਵੇ ਆ।
ਇਹ
ਆਪਣੇ ਪਾਕਿਸਤਾਨੀਆਂ ਅਤੇ ਪੰਜਾਬੀਆਂ ਦੇ ਘਰਾਂ ਦੇ ਉੱਤੇ ਰੋੜਿਆਂ ਨਾਲ ਅਤੇ ਉਹਨਾਂ ਚੀਜ਼ਾਂ ਨਾਲ ਹਮਲੇ ਕੀਤੇ ਗਏ ਆ, ਜਿੱਥੇ ਆਪਣੇ ਲੋਕ ਰਹਿੰਦੇ, ਵੀ ਇਹਨਾਂ ਨੂੰ ਕੱਢੋ ਇੱਥੋਂ, ਵੀ ਇਹਨਾਂ ਨੇ ਸਾਡਾ ਸਾਰਾ ਕੰਮ ਟੇਕ ਓਵਰ ਕਰ ਲਿਆ।
ਹੂੰ। ਜੀ। ਵੀ ਉਹ ਗੱਲ ਹੁਣ ਪਹਿਲਾਂ ਵਾਲੀ ਰਹੀ ਨਹੀਂ।
ਪਹਿਲਾਂ ਵਾਲੀ ਗੱਲ ਕਿਸੇ ਕੰਟਰੀ 'ਚ ਵੀ ਨਹੀਂ ਰਹੀ। ਆਸਟ੍ਰੇਲੀਆ ਵੀ ਸੇਮ ਹੀ ਹੈ। ਨਿਊਜ਼ੀਲੈਂਡ ਵਾਲੇ ਤਾਂ ਹੁਣ ਸ਼ਰੇਆਮ ਹੀ ਕਹੀ ਜਾਂਦੇ ਆ, ਨਿਊਜ਼ੀਲੈਂਡ ਵਾਲੇ ਛੱਡ ਛੱਡ ਕੇ ਸਾਰੇ ਆਸਟ੍ਰੇਲੀਆ ਜਾਂ ਪੰਜਾਬ ਨੂੰ ਵਾਪਸ ਆ ਰਹੇ ਜਾਂ ਹੋਰ ਕੰਟਰੀਆਂ ਨੂੰ ਵੀ ਜਾ ਰਹੇ।
ਅੱਛਾ ਜੀ। ਹੂੰ।
ਨਿਊਜ਼ੀਲੈਂਡ ਵੀ ਲਾ ਲਓ। ਹੁਣ ਤੁਸੀਂ ਇਹ ਵੇਖੋਗੇ ਅੱਜ ਦੇ ਟਾਈਮ ਤੁਸੀਂ ਬੋਰਡ ਕਿਸੇ ਵੀ ਜਾ ਕੇ ਸੜਕ 'ਤੇ ਵੇਖੋਗੇ, ਕਨੇਡਾ ਵਾਲੇ ਬੋਰਡ ਘੱਟ ਜਾਣਗੇ ਜਾਂ ਘੱਟ ਗਏ ਹੋਣੇ।
ਜੀ। ਜੀ। ਹਾਂਜੀ।
ਹੁਣ ਅਮਰੀਕਾ ਦੇ ਬੋਰਡ ਲਾਤੇ ਉਹਨਾਂ ਨੇ ਜ਼ਿਆਦਾ।
ਅਮਰੀਕਾ ਦੇ ਆ।
ਹਾਂ, ਵੀ ਅਮਰੀਕਾ ਜਾਓ ਤੁਸੀਂ, ਅਮਰੀਕਾ ਕਮਾਈਏ, ਪਰ ਅਮਰੀਕਾ ਵੀ ਸੇਮ ਹੀ ਚੀਜ਼ ਹੈ।
ਜੀ। ਪਰ ਇਹ ਤਾਂ ਇੱਕ ਦਲਦਲ ਹੀ ਆ ਨਾ ਬਈ, ਜਿਹੜਾ ਜਾ ਵੜਿਆ ਨਾ ਤਾਂ ਕੇਰਾਂ ਮੰਨ ਲਓ 25-30 ਲੱਖ ਤੱਕ ਨੋਰਮਲ ਗੱਲ ਆ ਜਿਹੜਾ ਸਟੂਡੈਂਟ ਲੱਗ ਜਾਂਦਾ, ਉਹ ਨਾ ਤਾਂ ਮੈਨੂੰ ਲੱਗਦਾ ਵਾਪਸ ਮੁੜੇ ਹੈ ਨਾ, ਜਿਹੜਾ ਲੱਗ ਗਿਆ ਇੱਕ ਵਾਰ ਲੱਗ ਗਿਆ।
ਬੜੇ ਆਰਾਮ ਨਾਲ। ਹਾਂਜੀ। ਸਟੂਡੈਂਟ ਦੀ ਸਭ ਤੋਂ ਔਖੀ ਲਾਈਫ ਇਹ ਹੈ ਨਾ ਬਾਈ, ਪੈਸਾ ਵੀ ਜਾਂਦਾ ਘਰੋਂ, ਬੱਚਾ ਵੀ ਜਾਂਦਾ, ਇਹ ਚੀਜ਼ ਹੈ।
ਹੂੰ। ਹੂੰ। ਬੱਚਾ ਵੀ ਜਾਂਦਾ।
ਅੱਗੇ ਕੀ ਸੀ ਨਾ ਬਾਈ, ਹੁਣ ਤਾਂ ਚਲੋ ਗੌਰਮੈਂਟ ਨੇ LMIਆਂ ਵੀ ਬੰਦ ਕਰਤੀਆਂ, ਵਰਕ ਪਰਮਿਟ ਸੀ ਜਿਹੜੇ ਉਹ ਵੀ ਬੰਦ ਕਰਤੇ, ਨੈਨੀ ਵੀ, ਹਾਂ, ਕੇਰਾਂ ਆਲਮੋਸਟ ਸਾਰਿਆਂ 'ਤੇ ਬੰਦ ਕੈਪ ਲਾਤਾ, ਵਿਜ਼ਟਰ ਵੀਜ਼ੇ ਵੀ ਬੰਦ ਕਰਤੇ।
ਬਿਲਕੁਲ ਬੰਦ ਕਰਤੇ ਬਈ। ਅੱਛਾ ਜੀ। ਹੂੰ।
5800 ਕੁਛ ਭਾਰਤੀ ਆਪਣੇ ਆ ਪਿਛਲੇ 2-3 ਮਹੀਨਿਆਂ 'ਚ ਮੋੜੇ, ਜਿਨ੍ਹਾਂ ਕੋਲੇ ਵੀਜ਼ੇ ਵੀ ਸੀ, ਏਅਰਪੋਰਟ ਤੋਂ ਮੋੜਤੇ,
ਅੱਛਾ, ਕੀ ਕਾਰਨ ਬਈ ਵੀ?
ਵੀ ਉਹ ਕਹਿੰਦੇ ਵੀ ਤੁਸੀਂ ਇੱਥੇ ਪੱਕੇ ਰਹੋਗੇ, ਵਿਜ਼ਟਰ ਵੀਜ਼ੇ 'ਤੇ ਆਏ ਹੋ, ਸਾਨੂੰ ਤੁਹਾਡੇ 'ਤੇ ਯਕੀਨ ਨਹੀਂ, ਜਾਂ ਤਾਂ ਰਹੋ ਜਾਂ ਇੱਥੋਂ ਆਪਣਾ ਰਿਫਿਊਜੀ ਕੇਸ ਫਾਈਲ ਕਰੋ ਅਤੇ ਜਾਂ ਵਾਪਸ ਜਾਓ।
ਹੂੰ। ਹੂੰ। ਜੀ। ਜੀ। ਵਾਪਸੀ ਹੋ।
ਸੋ ਉਹ 'ਚ ਕਈ ਬੰਦੇ ਫਸ ਗਏ ਟਰੈਪ 'ਚ। ਟਰੈਪ 'ਚ ਕਿਵੇਂ ਫਸ ਗਏ ਕਿ ਉਹਨਾਂ ਨੇ ਰਿਫਿਊਜੀ ਕੇਸ ਲਾਤੇ ਵੀ ਚੱਲ ਆਪਾਂ ਤਾਂ ਰਹਿਣਾ ਹੀ ਹੈ, ਕੋਈ ਚੱਕਰ ਨਹੀਂ ਗਾ।
ਹੂੰ।
ਕਿ ਉਹਨਾਂ ਨੂੰ ਚੰਗੀਆਂ ਚੰਗੀਆਂ ਗੱਲਾਂ ਦੱਸੀਆਂ ਕਿ ਤੁਹਾਨੂੰ ਇੰਨੇ ਪੈਸੇ ਦੇਣਗੇ, ਆਹ ਹੋਊਗਾ, ਪਰ ਉਹਨਾਂ ਨੂੰ ਇਹ ਨਹੀਂ ਸੀ ਨਾ ਪਤਾ ਵੀ ਵਕੀਲਾਂ ਨੂੰ ਕਿੰਨੇ ਪੈਸੇ ਦੇਣਗੇ ਪੱਕੇ ਹੋਣ ਵਾਸਤੇ, ਅਤੇ ਇੰਡੀਆ ਨਹੀਂ ਜਾ ਸਕਦੇ ਕਿਉਂਕਿ ਜਦੋਂ ਤੁਸੀਂ ਰਿਫਿਊਜੀ ਕਲੇਮ ਲਾ ਦਿੰਦੇ ਹੋ, ਜਿੰਨਾ ਚਿਰ ਰਿਫਿਊਜੀ ਕਲੇਮ ਦਾ ਤੁਹਾਡਾ ਫੈਸਲਾ ਨਹੀਂ ਹੋ ਸਕਦਾ, ਈਵਨ ਤੁਸੀਂ ਪੱਕੇ ਸਿਟੀਜ਼ਨ ਵੀ ਬਣ ਜਾਂਦੇ ਹੋ, ਮੰਨ ਲਓ ਕਨੇਡਾ ਦੇ, ਆਸਟ੍ਰੇਲੀਆ ਦੇ, ਕਿਤੋਂ ਦੇ ਵੀ ਰਿਫਿਊਜੀ ਕਲੇਮ 'ਚ, ਤੁਸੀਂ ਸਾਰੀ ਉਮਰ ਇੰਡੀਆ ਦਾ ਵੀਜ਼ਾ ਅਪਲਾਈ ਨਹੀਂ ਕਰ ਸਕਦੇ, ਇੰਡੀਆ ਨਹੀਂ ਆ ਸਕਦੇ, ਨਾ ਆ ਨਹੀਂ।
ਹੂੰ। ਪੱਕੇ ਹੋਣ ਤੇ। ਅੱਛਾ ਜੀ। ਹੂੰ। ਜੀ। ਆ ਹੀ ਨਹੀਂ ਸਕਦੇ। ਜਿੱਦਾਂ ਆਪਾਂ ਕਹਿ ਲਈਏ ਹੁਣ ਆਪਾਂ ਜਾਣਾ ਕਨੇਡਾ ਜਾਣਾ, ਉਹ ਗੱਲ ਹੋ ਜਾਂਦੀ ਹੈ, ਵੀਜ਼ਾ ਲੈਣਾ ਕਈ ਵਾਰੀ ਰਿਫਿਊਜ਼ ਹੋ ਜਾਂਦਾ।
ਹਾਂ, ਉੱਧਰ ਦਾ ਤਾਂ ਵੀਜ਼ਾ ਤੁਹਾਡੇ ਕੋਲ ਹੈਗਾ ਜਾਂ ਸਿਟੀਜ਼ਨਸ਼ਿਪ ਮਿਲ ਗਈ, ਪਰ ਤੁਹਾਨੂੰ ਇੰਡੀਆ ਦਾ ਨਹੀਂ ਮਿਲਦਾ।
ਹੈਗਾ, ਹਾਂਜੀ ਹਾਂਜੀ। ਨਹੀਂ ਮਿਲਦਾ।
ਉਹ ਕਹਿੰਦੇ ਵੀ ਤੁਸੀਂ ਉਦੋਂ ਤਾਂ ਕਹਿੰਦੇ ਸਾਡੀ ਜਾਨ ਨੂੰ ਖਤਰਾ, ਸਾਨੂੰ ਉੱਥੇ ਮਾਰ ਦੇਣਗੇ, ਹੁਣ ਤੁਸੀਂ ਇੰਡੀਆ ਕੀ ਲੈਣ ਜਾਣਾ?
ਹਾਂਜੀ। ਕੀ ਲੈਣ ਜਾਣਾ, ਅੱਛਾ।
ਠੀਕ ਹੈ।
ਉਹ ਫਸ ਜਾਂਦਾ ਹੀ ਜਾ ਕੇ ਉੱਥੇ।
ਹਾਂ, ਉਹਦਾ ਫਿਰ ਉਹੀ ਗੱਲ ਮੈਂ, ਹਾਂ, ਫਸ ਜਾਂਦਾ। ਫਿਰ ਉਹੀ ਮੈਂ ਗੱਲ ਪਿਛਲੀ ਇੰਟਰਵਿਊ 'ਚ ਵੀ ਕੀਤੀ ਸੀ, ਨੇਪਾਲ ਆਉਂਦੇ ਫਿਰ ਆਪਣੇ ਬੰਦੇ ਕਾਠਮਾਂਡੂ ਉਤਰਦੇ ਆ, ਅਤੇ ਇਸ ਗੱਲ ਦਾ ਕਈ ਬੰਦਿਆਂ ਨੇ ਮੈਨੂੰ ਕਿਹਾ ਸੀ, ਕਹਿੰਦੇ ਬਾਈ ਤੁਸੀਂ ਤਾਂ ਸਾਰਾ ਵੇ ਆਊਟ ਹੀ ਦੱਸਤਾ ਵੀ ਕਿੱਥੇ ਉਤਰ ਕੇ ਕਿਵੇਂ ਆਉਂਦੇ ਆ।
ਹਾਂਜੀ। ਅੱਛਾ। ਹੂੰ। ਕਿੱਥੇ? ਹਾਂਜੀ।
ਉਹ ਇਹ ਮੇਰੇ ਨਾਲੋਂ ਪਹਿਲਾਂ ਹੀ ਇਹ ਲੋਕਾਂ ਨੂੰ ਪਤਾ, ਮੇਰੇ ਨਾਂ ਦੱਸਣ ਨਾਲ ਕੋਈ ਫਰਕ ਨਹੀਂ ਪੈਂਦਾ।
ਬਿਲਕੁਲ ਬਾਈ।
ਕਾਠਮਾਂਡੂ ਉਤਰ ਕੇ ਉੱਥੋਂ ਟੈਕਸੀ ਲੈ ਕੇ ਨੇਪਾਲ ਬਾਰਡਰ ਐਗਜ਼ਿਟ ਕਰਕੇ ਪੰਜਾਬ 'ਚ ਆਉਂਦੇ।
ਠੀਕ ਹੈ।
ਪਰ ਉਹਦੇ 'ਚ ਕੀ ਹੈ, ਜਿਵੇਂ ਮੰਨ ਲਓ ਤੁਹਾਡੇ ਆਂਢ ਗੁਆਂਢ ਤੁਹਾਡੀ ਨਹੀਂ ਬਣਦੀ ਕਿਸੇ ਨਾਲ, ਹੈ ਨਾ, ਉਹਨੂੰ ਪਤਾ ਵੀ ਇਹ ਰਿਫਿਊਜੀ ਕੇਸ 'ਤੇ ਪੱਕਾ ਆ, ਉਹ ਕੀ ਹੈ, ਪੁਲਿਸ ਨੂੰ ਇੱਥੇ ਸ਼ਿਕਾਇਤ ਕਰ ਦਿੰਦਾ, ਇੱਥੇ ਕੇਸ ਚੱਲ ਪੈਂਦਾ, ਫਿਰ ਉਹ ਇੱਥੇ ਹੀ ਫਸ ਜਾਂਦਾ।
ਉਹ ਪੱਕਾ ਹੋਇਆ। ਫਿਰ ਕੇਸ ਇੱਥੇ ਚੱਲਦਾ। ਅੱਛਾ। ਆਪਦੇ ਮਤਲਬ ਇੱਥੋਂ ਹੀ ਗਏ ਸੀਗੇ।
ਇੱਥੋਂ ਹੀ ਗਏ ਸੀ, ਇੱਥੇ ਹੀ ਫਸ ਜਾਂਦਾ। ਅਤੇ ਜਾਂ ਉਹ ਕੀ ਕਰਦੇ, ਈਮੇਲ ਕਰ ਦਿੰਦੇ, ਫੋਟੋਗ੍ਰਾਫਸ ਵੀਡੀਓ ਬਣਾ ਕੇ ਭੇਜ ਦਿੰਦੇ ਆ ਜਿੱਥੇ CBSA ਨੂੰ ਬਾਹਰ ਵੀ ਤੁਸੀਂ ਸੋਚਦੇ ਬੰਦਾ ਨੇਪਾਲ ਬੈਠਾ ਤਾਂ ਇੰਡੀਆ ਬੈਠਾ।
ਹਾਂਜੀ। ਹੂੰ। ਹੂੰ।
ਫਿਰ ਉੱਧਰਲੀ ਗੌਰਮੈਂਟ ਵੀ ਤੁਹਾਨੂੰ ਤੰਗ ਕਰਦੀ ਵੀ ਕਿੱਧਰ ਮੂੰਹ ਚੱਕਿਆ।
ਪਰ ਅੱਜ ਵੀ ਦੇਖੀਏ ਕਰੇਜ਼ ਤਾਂ ਬਾਈ ਪੂਰਾ ਹਨਾ। ਮੈਂ ਨਾ ਇੱਕ ਪੋਸਟ ਪੜ੍ਹੀ ਸੀ, ਕਹਿੰਦੇ ਵੀ ਪੰਜਾਬ ਛੱਡ ਕੇ ਜਾਣ ਲਈ ਅਰਦਾਸ ਬੇਨਤੀ, ਵੀ ਪੰਜਾਬ ਛੱਡਣ ਲਈ ਅਰਦਾਸਾਂ ਹੋ ਰਹੀਆਂ ਹਨਾ।
ਹਾਂਜੀ ਬਈ, ਗਾਣਾ ਵੀ ਇਹ 'ਤੇ ਆਇਆ ਵੀ ਅੱਜ ਘਰ ਘਰ ਜਿਹੜਾ ਉਹਨੇ ਗਾਇਆ ਸੀਗਾ ਨਾ, ਆਪਣੇ ਨਾਮ ਭੁੱਲ ਗਿਆ ਸਿੰਗਰ ਦਾ, ਮੈਂ ਘਰ ਘਰ ਹੋਣ ਅਰਦਾਸਾਂ ਪੰਜਾਬ ਛੱਡ ਕੇ ਜਾਵਾਂ ਦੇ।
ਹਾਂਜੀ। ਛੱਡ ਕੇ ਜਾਣ ਲਈ, ਹਾਂਜੀ।
ਉਹਦੇ 'ਚ ਕੀ ਹੈ ਨਾ ਬਾਈ, ਜਿਹੜੀ ਗੱਲ ਆਪਾਂ ਪਹਿਲਾਂ ਕਰਦੇ ਸੀਗੇ, ਦੂਜੇ ਬੰਦਿਆਂ ਨੂੰ, ਪੁਰਾਣੇ ਬੰਦਿਆਂ ਨੂੰ ਵੇਖ ਕੇ ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਆਪਾਂ ਇਹ ਚੀਜ਼ ਅਚੀਵ ਕਰ ਲਾਂਗੇ ਛੇਤੀ।
ਹੂੰ। ਹੂੰ।
ਜਾਂ ਹੁਣ ਤੁਸੀਂ ਫੋਰ ਐਗਜ਼ਾਮਪਲ ਇਹੀ ਲਾ ਲਓ ਵੀ ਮੈਂ ਜਦੋਂ ਗਿਆ ਸੀ 2009 'ਚ, ਹੈ ਨਾ, ਅਤੇ ਉਦੋਂ ਅਸੀਂ ਇਹ ਗੱਲ ਸੋਚਦੇ ਹੁੰਦੇ ਸੀ ਯਾਰ ਸਾਨੂੰ ਕਦੋਂ 30-35 ਡਾਲਰ ਵਾਲੀ ਜੋਬ ਮਿਲੂਗੀ। ਮੈਂ ਆਪਦੀ ਗੱਲ ਹੀ ਕਰਦਾ ਵੀ 12 12.25 ਡਾਲਰ ਅਲਬਰਟਾ ਦੀ ਬੇਸਿਕ ਪੇ ਹੁੰਦੀ ਸੀ, ਹੈ ਨਾ, ਵੀ ਅਸੀਂ 30-35 ਨੂੰ ਕਦੇ ਪਹੁੰਚਾਂਗੇ ਕਿ ਨਹੀਂ ਪਹੁੰਚਾਂਗੇ।
ਜੀ। ਹੂੰ। ਪਹੁੰਚਾਂਗੇ ਜੀ।
ਉਹ ਸੇਮ ਚੀਜ਼ ਹਰੇਕ ਬੱਚੇ ਦੇ ਮਨ 'ਚ ਵੀ ਆਉਂਦੀ ਆ ਵੀ ਯਾਰ ਉਹ 12.25 'ਤੇ ਸੀਗਾ, 30-35 ਨੂੰ ਜਾਂਦਾ ਰਿਹਾ ਜਾਂ 50 ਦੇ ਨੇੜੇ ਪਹੁੰਚ ਗਿਆ, ਅਸੀਂ ਵੀ ਪਹੁੰਚ ਜਾਂਗੇ। ਹਰੇਕ ਬੰਦੇ ਦੀ ਲੱਕ ਹੁੰਦੀ ਪਹਿਲੀ ਗੱਲ ਤਾਂ।
ਬਿਲਕੁਲ।
ਸੇਮ ਹੀ ਇੱਥੇ ਖੇਤੀ ਦਾ ਹਰ ਬੰਦਾ ਕਰਦਾ, ਕਿਸੇ ਦਾ ਝੋਨਾ 50 ਮਣ ਝੜਦਾ, ਕਿਸੇ ਦਾ 100 ਝੜਦਾ।
ਹੂੰ। 100 ਚੜ੍ਹਦਾ ਬਾਈ।
ਸੇਮ ਹੀ ਚੀਜ਼ ਉੱਥੇ ਆ, ਹਰੇਕ ਬੰਦਾ ਜਾਂਦਾ, ਕਿਸੇ ਨੂੰ 50 ਵਾਲੀ ਮਿਲ ਜਾਂਦੀ ਜੋਬ, ਕਿਸੇ ਨੂੰ 15 ਵਾਲੀ 'ਤੇ ਸਾਰੀ ਉਮਰ ਰਹਿ ਜਾਂਦਾ।
ਹੂੰ।
ਦੂਜੀ ਚੀਜ਼ ਇਹ, ਜਦੋਂ ਦਾ ਹੁਣ ਓਵਰ ਕਰਾਊਡ ਹੋ ਗਿਆ ਕੈਨੇਡਾ, ਹਾਂ, ਸਟੂਡੈਂਟ ਜ਼ਿਆਦਾ ਜਾਂਦੇ ਰਹੇ, ਸਟੂਡੈਂਟ ਵੀ ਸਪਾਂਸਰ LMIA।
ਜ਼ਿਆਦਾ ਮਤਲਬ ਆਪਣੇ ਸਟੂਡੈਂਟ ਜਾ ਵੜੇ ਹਨਾ। ਸਪਾਂਸਰ ਕਰਕੇ ਵੀ। ਹੂੰ।
ਕੈਨੇਡਾ ਨੇ ਤਾਂ ਬੇਸਿਕਲੀ ਕੀ ਕੀਤਾ ਨਾ ਬਈ, ਆਪਣਾ ਇੱਕ ਤਰ੍ਹਾਂ ਦਾ ਯੂਜ਼ ਕੀਤਾ ਕਿ ਉਹਨਾਂ ਦਾ ਪੈਸੇ ਬਣਾਉਣ ਦਾ, ਉਹਨਾਂ ਕੋਲ ਤਾਂ ਪੈਸਾ ਆ ਰਿਹਾ ਨਾ, ਪੈਸਾ ਤਾਂ ਆਪਣੇ ਪੰਜਾਬ 'ਚੋਂ ਹੀ ਨਿਕਲ ਰਿਹਾ।
ਹੂੰ। ਪੰਜਾਬ 'ਚ ਨਿਕਲ ਰਿਹਾ।
ਉਹਨਾਂ ਨੂੰ ਤਾਂ ਇਹ ਹੈ ਵੀ ਸਟੂਡੈਂਟ ਆਊਗਾ। ਹੁਣ ਜਿਹੜਾ ਇੱਕ ਕੋਰਸ ਉੱਥੋਂ ਦਾ ਬੋਰਨ ਬਰੋਡ ਅਪ ਸਿਟੀਜ਼ਨ ਬੱਚਾ 5000 ਦਾ ਕਰਦਾ, ਉਹ ਇੱਥੋਂ ਵਾਲਾ ਬੱਚਾ 20-25 ਹਜ਼ਾਰ 'ਚ ਕਰਦਾ, 4-5 ਗੁਣਾ ਪੈਸੇ 'ਚ ਕਰਦਾ।
ਹੂੰ। ਠੀਕ। ਹੂੰ।
ਉਹ ਤਾਂ ਛਿੱਲ ਲਾਹ ਰਹੇ ਆ ਨਾ ਆਪਣੇ ਬੱਚਿਆਂ ਦੀ।
ਅੱਛਾ, ਇੱਕ ਹੋਰ ਚੀਜ਼ ਹੈ ਬਈ, ਇੱਥੋਂ ਜਾਂਦੇ ਆ ਹਨਾ, ਕਈ ਮੈਂ ਮੁੰਡੇ ਦੇਖਿਆ ਇੱਥੋਂ ਜਾ ਕੇ ਮਹੀਨੇ ਕੁ ਦੇ ਬਾਅਦ ਵਿੱਚ ਆਈਫੋਨ ਲੈ ਲਿਆ, ਕਾਰ ਨਵੀਂ ਲੈ ਲਈ, ਠੀਕ ਆ, ਉਹ ਸਟੋਰੀਆਂ ਪਾਉਂਦੇ ਆ।
ਹਾਂਜੀ।
ਇੱਧਰੋਂ ਮੇਰੇ ਵਰਗਾ ਕਹਿੰਦਾ ਯਾਰ ਹੁਣ ਤਾਂ ਚੰਗੀ ਕਮਾਈ ਕਰ ਲਈ ਆ ਤੇ ਯਾਰ ਮੈਂ ਤਾਂ ਭੇਜੋ ਮੈਨੂੰ ਵੀ 25 ਲੱਖ ਰੁਪਏ ਹੈ ਨਾ।
ਇਹਦੀ ਸਭ ਤੋਂ ਵੱਡੀ ਐਗਜ਼ਾਮਪਲ ਨਾ, ਮੈਂ ਇੱਕ ਲਾਸਟ ਇੰਟਰਵਿਊ 'ਚ ਕਿਹਾ ਸੀ, ਡੰਕੀ ਫਿਲਮ ਹੈ
ਡੰਕੀ ਸ਼ਾਹਰੁਖ ਖਾਨ ਦੀ।
ਸ਼ਾਹਰੁਖ ਖਾਨ ਦੀ।
ਹੂੰ।
ਡੰਕੀ ਫਿਲਮ ਜਿਹੜੇ ਬੰਦੇ ਦੇ ਮਨ 'ਚ ਭੁਲੇਖਾ, ਉਹਨੂੰ ਡੰਕੀ ਫਿਲਮ ਜ਼ਰੂਰ ਵੇਖਣੀ ਚਾਹੀਦੀ ਹੈ।
ਹਾਂਜੀ।
ਡੰਕੀ ਫਿਲਮ 'ਚ ਉਹਨੇ ਸਹੀ ਸਹੀ ਦਿਖਾਇਆ ਵੀ ਉਹ ਕਿਸੇ ਦੀ ਕਾਰ ਕੋਲੇ ਖੜ੍ਹ ਕੇ ਫੋਟੋਆਂ ਖਿਚਾਉਂਦਾ ਹੁੰਦਾ, ਠੀਕ ਹੈ।
ਹਾਂ ਹਾਂ, ਬਿਲਕੁਲ ਬਿਲਕੁਲ।
ਉਹ ਕਿਸੇ ਦੇ ਘਰ ਮੂਹਰੇ ਖੜ੍ਹ ਕੇ ਫੋਟੋ ਖਿਚਾਉਂਦਾ ਹੁੰਦਾ, ਮੇਰਾ ਘਰ ਹੈ।
ਮੇਰਾ ਘਰ ਹੈ ਇਹ।
ਉਹ ਕਿਸੇ ਆਫਿਸ ਮੂਹਰੇ ਖੜ੍ਹ ਕੇ ਫੋਟੋ ਖਿਚਾਉਂਦਾ ਹੁੰਦਾ, ਮੈਂ ਇੱਥੇ ਕੰਮ ਕਰਦਾ।
ਹਾਂ।
ਉਹ ਕਹਿੰਦਾ ਜਿਵੇਂ ਇਹ ਫੋਟੋਆਂ, ਇਹ ਚੀਜ਼ਾਂ ਦੇ ਮਾਂ ਪਿਓ ਨੂੰ ਦੱਸੂੰਗਾ ਵੀ ਮੈਂ ਇੰਨੀ ਔਖਿਆਈ 'ਚ ਕੱਟ ਰਿਹਾ ਜਾਂ 10-15 ਬੰਦਿਆਂ ਨਾਲ ਰਹਿ ਰਿਹਾ, ਤਾਂ ਉਹ ਮੇਰੇ ਪਿੱਛੇ ਵਾਲਿਆਂ ਨੂੰ ਅਤੇ ਮੇਰੇ ਘਰਦਿਆਂ ਨੂੰ ਦੁੱਖ ਹੋਊਗਾ।
ਹੂੰ। ਹੂੰ।
ਉਹ ਕਹਿੰਦਾ ਵੀ ਉਹ ਵੀ ਖੁਸ਼ ਰਹਿ ਰਹੇ ਆ, ਚੱਲ ਮੈਂ ਤਾਂ ਦੁੱਖ ਕੱਟਣੇ ਹੀ ਕੱਟਣੇ ਆ, ਮੈਨੂੰ ਇਹ ਵੀ ਪਿਛਲੇ ਦੁਖੀ ਨਾ ਰਹਿਣ।
ਹੂੰ।
ਉਹ ਆਪਦੇ ਘਰਦਿਆਂ ਨੂੰ ਖੁਸ਼ ਕਰਦਾ ਕਰਦਾ ਜਾਂ ਪਿਛਲਿਆਂ ਨੂੰ ਖੁਸ਼ ਕਰਦਾ ਕਰਦਾ ਆਂਢ ਗੁਆਂਢ ਨੂੰ ਉਹ ਚੀਜ਼ ਲੱਗਣ ਲੱਗ ਜਾਂਦੀ ਵੀ ਇਹ ਸਟੋਰੀ ਸਹੀ ਹੈ, ਠੀਕ ਹੈ।
ਵੀ ਸਟੋਰੀ ਸਹੀ ਹੈ।